California ਉਹਨਾਂ 19 ਸੂਬਿਆਂ ਦੇ ਨਾਲ ਮਿਲ ਕੇ ਇੱਕ Law suit File ਕਰ ਰਿਹਾ ਆ Trump Administration ਦੇ ਉਲਟ, ਜਿਹੜਾ ਟਰੰਪ ਹੁਣਾਂ ਦਾ ਇਲੈਕਸ਼ਨ ਆਰਡਰ ਉਹਨਾਂ ਨੇ ਜਾਰੀ ਕੀਤਾ ਸੀਗਾ। ਇਹ ਜਿਹੜੇ ਸੂਬੇ ਆ, ਇਹ ਕਹਿ ਰਹੇ ਆ ਵੀ ਇਹ ਜਿਹੜਾ ਆਰਡਰ ਰਾਸ਼ਟਰਪਤੀ ਟਰੰਪ ਦਾ ਆ, ਇਹ ਗੈਰ ਸੰਵਿਧਾਨਿਕ ਹੈਗਾ ਆ। ਟਰੰਪ ਹੁਣਾਂ ਨੇ ਬੀਤੇ ਦਿਨਾਂ 'ਚ ਇੱਕ ਐਗਜ਼ੈਕਟਿਵ ਆਰਡਰ ਜਾਰੀ ਕੀਤਾ ਸੀਗਾ ਵੀ ਫੈਡਰਲ ਇਲੈਕਸ਼ਨ 'ਚ ਹਿੱਸਾ ਲੈਣ ਦੇ ਲਈ, ਵੋਟਾਂ ਦੇ ਨੂੰ ਰਜਿਸਟਰ ਕਰਨ ਦੇ ਲਈ ਹਰ ਇੱਕ ਉਸ ਵੋਟਰ ਨੂੰ ਇੱਥੇ ਡਾਕੂਮੈਂਟਡ ਪ੍ਰੂਫ ਜਿਹੜਾ ਸਿਟੀਜ਼ਨਸ਼ਿਪ ਦਾ, ਉਹ ਦਿਖਾਉਣ ਦੀ ਜ਼ਰੂਰਤ ਹੈਗੀ ਆ। ਹੁਣ ਕਹਿੰਦੇ ਵੀ 19 ਸੂਬੇ ਇਹ ਜਿਹੜੇ ਜਿੱਥੇ ਕਿ ਮੋਸਟਲੀ ਸਾਰੇ ਡੈਮੋਕ੍ਰੇਟ ਪਾਰਟੀ ਦੇ ਨਾਲ ਸੰਬੰਧਿਤ ਆ, ਉਹਨਾਂ ਨੇ ਇਸ ਐਗਜ਼ੈਕਟਿਵ ਆਰਡਰ ਦੇ ਉਲਟ Law suit ਦਰਜ ਕੀਤਾ ਹੈ। ਕਹਿੰਦੇ ਇਹਨਾਂ ਦਾ ਇਹ ਦਾਅਵਾ ਵੀ ਇਹ ਰੀਸ਼ੇਪ ਕਰਨਾ ਚਾਹੁੰਦੇ ਨੇ ਇਲੈਕਸ਼ਨਸ ਨੂੰ ਯੂਐਸ ਦੇ ਵਿੱਚ, ਤੇ ਇੱਥੋਂ ਤੱਕ ਕਿ ਉਹਨਾਂ ਨੇ ਇਸ ਨੂੰ ਗੈਰ ਸੰਵਿਧਾਨਿਕ ਵੀ ਕਹਿ ਦਿੱਤਾ। ਕਹਿੰਦੇ ਵੀ ਇਹ ਇਨਵੇਜਨ ਹੈਗੀ ਆ ਸਟੇਟ ਦੀ ਕਲੀਅਰ ਅਥਾਰਟੀ ਵੀ ਉਹ ਆਪਣੀਆਂ ਇਲੈਕਸ਼ਨਸ ਕਿੱਦਾਂ ਰਨ ਕਰ ਸਕਦੇ ਆ। ਹੁਣ ਇੱਕ ਪਾਸੇ ਤਾਂ ਰਾਸ਼ਟਰਪਤੀ ਟਰੰਪ ਬਹੁਤ ਸਾਰੀਆਂ ਇਦਾਂ ਦੀਆਂ ਸੰਸਥਾਵਾਂ, ਮਹਿਕਮਿਆਂ ਨੂੰ ਖਾਰਜ ਕਰ ਰਹੇ ਆ ਤੇ ਉਹ ਕਹਿ ਰਹੇ ਆ ਵੀ ਸੂਬਿਆਂ ਦੇ ਕੋਲ ਇਸ ਦਾ ਸਿੱਧਾ ਅਧਿਕਾਰ ਹੋਣਾ ਚਾਹੀਦਾ, ਫੈਡਰਲ ਲੈਵਲ ਤੇ ਨਹੀਂ ਚਾਹੀਦਾ। ਪਰ ਇਲੈਕਸ਼ਨਸ ਦੇ ਮਾਮਲੇ ਵਿੱਚ ਉਹ ਕਹਿੰਦੇ ਆ ਵੀ ਫੈਡਰਲ ਲੈਵਲ ਦੇ ਉੱਤੋਂ ਜਿਹੜਾ ਅਧਿਕਾਰ ਆ, ਉਹ ਸਾਰਿਆਂ ਦੇ ਉੱਤੇ ਇੱਕਸਾਰ ਲਾਗੂ ਜਿਹੜਾ ਉਹ ਹੋਵੇ। ਸੋ ਫੈਡਰਲਿਜ਼ਮ ਕਿਤੇ ਠੀਕ ਲੱਗਦਾ ਇਹਨਾਂ ਨੂੰ, ਕਿਤੇ ਜਿਹੜਾ ਉਹ ਉਲਟ ਲੱਗਦਾ ਆ। ਇਹ ਤਕਰੀਬਨ ਸਾਰੀਆਂ ਐਡਮਿਨਿਸਟ੍ਰੇਸ਼ਨ ਦੀਆਂ, ਐਡਮਿਨਿਸਟ੍ਰੇਟਰਸ ਦੀਆਂ ਇਦਾਂ ਦੀਆਂ ਪਾਲਿਸੀਜ਼ ਜਿਹੜੀਆਂ ਉਹ ਰਹਿੰਦੀਆਂ ਰਹੀਆਂ ਆ। ਇਹ ਜਿਹੜੇ ਹੁਣ ਕਹਿ ਰਹੇ ਆ ਵੀ ਪ੍ਰੈਜ਼ੀਡੈਂਟ ਦੇ ਕੋਲ ਇਹ ਪਾਵਰ ਹੈ ਹੀ ਨਹੀਂ ਵੀ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਐਗਜ਼ੈਕਟਿਵ ਆਰਡਰ ਜਾਰੀ ਕਰ ਦਿੱਤਾ ਆ, ਅਨਕਨਸਟੀਟਿਊਸ਼ਨਲ, ਐਂਟੀ ਡੈਮੋਕ੍ਰੇਟਿਕ ਤੇ ਅਨ ਅਮਰੀਕਨ ਤੱਕ ਵੀ ਇਸ ਨੂੰ ਕਈ ਜਿਹੜੇ ਸਟੇਟ ਅਟਾਰਨੀ ਜਨਰਲਸ ਨੇ ਕਹਿ ਦਿੱਤਾ ਆ। ਹੁਣ ਇਹ ਜਿਹੜਾ ਨਿਤਾਰਾ ਹੈ, ਇਵੈਂਚੁਅਲੀ ਕੋਰਟ ਦੇ ਵਿੱਚ ਹੋਵੇਗਾ ਵੀ ਅਦਾਲਤ ਇਸ ਨੂੰ ਕਿਸ ਤਰੀਕੇ ਦੇ ਨਾਲ ਇਹ ਮੰਨਦੀ ਆ।
3 ਮਹੀਨਿਆਂ ਦੇ ਵਿੱਚ ਸਟੇਟ ਆਫ California ਨੇ 10 Law suit Trump Administration ਦੇ ਅਗੇਂਸਟ ਫਾਈਲ ਕੀਤੇ ਹੈਗੇ ਆ।